Understanding Gurbani ਦੇ 67ਵੇਂ ਭਾਗ ਦੇ ਵਿੱਚ ਜੀ ਆਇਆਂ ਨੂੰ। ਕੀ ਮਨੁੱਖਾ ਜਨਮ ਹੀਰੇ ਵਾਂਗ ਕੀਮਤੀ ਹੈ? ਪਿਛਲੇ ਭਾਗ ਦੇ ਵਿੱਚ ਇਹ ਸਵਾਲ ਪੁੱਛਿਆ ਗਿਆ ਸੀ। ਇਸ ਬਾਰੇ ਜਾਣਨ ਤੋਂ ਪਹਿਲਾਂ ਅੱਜ ਦਾ ਸਵਾਲ, ਜਦੋਂ ਲੋਕ ਹੜ੍ਹ ਦੀ ਮਾਰ ਜਾਂ ਕੁਦਰਤੀ ਆਫਤ ਝੱਲ ਰਹੇ ਹੋਣ ਤਾਂ ਗੁਰਬਾਣੀ ਸਾਨੂੰ ਬਿਹਤਰ ਸੇਵਾ ਕਰਨ ਦਾ ਕਿਹੜਾ ਰਾਹ ਦਿਖਾਉਂਦੀ ਹੈ? ਅਸੀਂ ਜਾਣਦੇ ਹਾਂ ਕਿ ਪ੍ਰਭਾਵਿਤ ਇਲਾਕੇ ਦੇ ਲੋਕਾਂ ਨੂੰ ਅਜਿਹੇ ਸਮੇਂ ਦੇ ਵਿੱਚ ਜਾਨੀ ਅਤੇ ਮਾਲੀ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਆਪਣੇ ਵਿਛੜ ਜਾਂਦੇ ਹਨ, ਸੰਪਤੀ, ਮਾਲ, ਡੰਗਰ, ਫਸਲਾਂ ਦਾ ਵੀ ਬਹੁਤ ਨੁਕਸਾਨ ਹੋ ਜਾਂਦਾ ਹੈ। ਹੜ੍ਹਾਂ ਦੇ ਪਾਣੀ ਦੇ ਨਾਲ ਇਕੱਲਿਆਂ ਫਸਲਾਂ ਹੀ ਨਹੀਂ ਮਰਦੀਆਂ, ਕਿਸਾਨਾਂ ਦੇ ਉਹ ਸਾਰੇ ਦਿਲ ਦੇ ਚਾਅ ਵੀ ਮਰ ਜਾਂਦੇ ਹਨ ਜੋ ਫਸਲਾਂ ਵੇਚ ਕੇ ਪੂਰੇ ਕਰਨੇ ਹੁੰਦੇ ਹਨ। ਫਿਰ ਅਜਿਹੇ ਹਾਲਾਤਾਂ ਵਿੱਚ ਪੈਦਾ ਹੋਣ ਵਾਲੀ ਬਿਮਾਰੀਆਂ ਅਤੇ ਮੁੜ ਵਸੇਬੇ ਦੇ ਕਾਰਜ ਵੀ ਚੈਲੰਜਿੰਗ ਹੁੰਦੇ ਹਨ। ਤੁਸੀਂ ਇਹਨਾਂ ਸਾਰੇ ਚੈਲੰਜਸ ਨੂੰ ਧਿਆਨ ਵਿੱਚ ਰੱਖ ਕੇ ਗੁਰਬਾਣੀ ਰਾਹੀਂ ਉਹਨਾਂ ਦੇ ਹੱਲ ਸੁਝਾਉਣੇ ਹਨ, ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀ ਅਗਵਾਈ ਦਾ ਰੂਟ ਮੈਪ ਬਣਨ। ਵਾਪਸ ਆਈਏ ਟੌਪਿਕ ਦੇ ਵੱਲ, ਹਿਊਮਨ ਲਾਈਫ ਹੀਰੇ ਜੈਸਾ ਜਨਮ ਹੈ। ਇਸ ਵਿਸ਼ੇ ਤੇ ਦੋ ਪ੍ਰਕਾਰ ਦੇ ਉੱਤਰ ਪ੍ਰਾਪਤ ਹੋਏ। ਇਕਨਾਂ ਦਾ ਕਹਿਣਾ ਸੀ ਕਿ 84 ਲੱਖ ਜੂਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਸਿਆਣੇ ਮਨੁੱਖ ਹੀ ਹਨ ਅਤੇ ਉਹਨਾਂ ਦੀ ਸਿੱਖਦਾਰੀ ਵੀ ਹੈ, ਇਸ ਲਈ ਇਹ ਹੀਰੇ ਵਾਂਗ ਸ਼੍ਰੇਸ਼ਠ। ਨਿਊਕਾਸਲ ਤੋਂ ਬੀਬੀ ਦਲਜੀਤ ਕੌਰ ਜੀ ਨੇ ਹੀਰੇ ਦੇ ਐਸੇ ਗੁਣ ਦੱਸੇ ਜਿਸ ਦੇ ਨਾਲ ਮਨੁੱਖੀ ਜੀਵਨ ਪ੍ਰਭਾਵਿਤ ਹੋ ਸਕਦਾ ਹੈ, ਆਪਣੇ ਵਿੱਚ ਅੱਛੇ ਗੁਣ ਸਮੋ ਸਕਦਾ ਹੈ। ਕੁਝ ਗੁਰਬਾਣੀ ਦੀ ਤੁਕਾਂ ਅਤੇ ਸਕਰੀਨਸ਼ਾਟ ਵੀ ਪ੍ਰਾਪਤ ਹੋਏ ਹਨ। ਆਪ ਸਭਨਾਂ ਦਾ ਧੰਨਵਾਦ। ਮੈਂ ਹਰ ਕੰਮ ਕਰੀ ਜਾਵਾਂ, ਪਰਿਵਾਰ ਦੇ ਨਾਲ, ਦੋਸਤਾਂ ਦੇ ਨਾਲ, ਸਮਾਜਿਕ ਭਾਈਚਾਰੇ ਦੇ ਨਾਲ ਚੰਗਾ ਵਿਵਹਾਰ ਵੀ ਕਰੀ ਜਾਵਾਂ, ਸਾਰੇ ਫਰਜ਼ ਵੀ ਨਿਭਾਵੀ ਜਾਵਾਂ, ਇੰਜ ਕਰਦਿਆਂ ਉਮਰ ਵੀ ਲੰਘ ਜਾਵੇ, ਪਰ ਜੇਕਰ ਮੈਨੂੰ ਪਰਪਸ ਆਫ ਲਾਈਫ ਸਮਝ ਨਾ ਆਇਆ ਤਾਂ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਮੇਰਾ ਜਨਮ ਲੈਣਾ ਬੇਅਰਥ ਹੋ ਗਿਆ। ਮਾਨੁਖ ਬਿਨ ਬੂਝੈ ਬਿਰਥਾ ਆਇਆ। ਸਿਰਫ ਇਤਨਾ ਹੀ ਨਹੀਂ, ਮੇਰੇ ਆਪਣੇ ਆਪ ਨੂੰ ਸੋਹਣਾ ਵਿਖਾਉਣ ਦਾ ਯਤਨ ਬਿਨਾਂ ਪਰਪਸ ਦੇ ਇੰਜ ਹੈ ਜਿਵੇਂ ਮ੍ਰਿਤਕ ਨੂੰ, ਮੁਰਦਾ ਰੂਹ ਨੂੰ ਸ਼ਿੰਗਾਰਿਆ ਜਾ ਰਿਹਾ ਹੋਵੇ। ਅਨਕ ਸਾਜ ਸ਼ਿੰਗਾਰ ਬਹੁ ਕਰਤਾ ਜਿਉ ਮ੍ਰਿਤਕ ਉਡਾਇਆ। ਅੱਗੇ ਗੁਰੂ ਸਾਹਿਬ ਚਿਤਰਨ ਕਰਦੇ ਹਨ ਉਸ ਇਸਤਰੀ ਦਾ ਜੋ ਗਹਿਣੇ ਪਾ ਕੇ, ਸੋਹਣੇ ਸਜ ਸਵਰ ਕੇ, ਸੋਹਣੀ ਸੇਜ ਵਿਛਾ ਕੇ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਹੈ, ਪਰ ਉਸ ਦਾ ਪਤੀ ਵਾਪਸ ਘਰ ਨਹੀਂ ਮੁੜਦਾ। ਉਹ ਸਿਰਫ ਉਡੀਕ ਉਡੀਕ ਕੇ ਆਪਣੇ ਪ੍ਰੀਤਮ ਦੇ ਬਿਰਹੋਂ ਦੇ ਵਿੱਚ ਦੁੱਖ ਹੀ ਪ੍ਰਾਪਤ ਕਰਦੀ ਹੈ। ਨਾਮ ਤੋਂ ਵਿਹੂਣੀ ਮੇਰੀ ਰੂਹ ਪ੍ਰਭੂ ਪਤੀ ਤੋਂ ਬਗੈਰ ਸੁਖ ਪ੍ਰਾਪਤ ਕਰ ਹੀ ਨਹੀਂ ਸਕਦੀ। ਗੁਰਵਾਕ ਹੈ, ਘਰ ਆਭਰਣ ਸਵਾਰੀ ਸੇਜਾ ਕਾਮਣ ਥਾਟ ਬਣਾਇਆ, ਸੰਗ ਨਾ ਪਾਇਓ ਆਪਣੇ ਭਰਤੇ ਪੇਖ ਪੇਖ ਦੁਖ ਪਾਇਆ। ਗੌੜੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਸਮਝਾਉਂਦੇ ਹਨ ਕਿ ਸਾਡਾ ਰੂਟੀਨ ਇਹੋ ਜਿਹਾ ਹੈ ਕਿ ਰਾਤ ਨੂੰ ਸੋ ਕੇ ਗੁਜ਼ਾਰ ਦਿੰਦੇ ਹਾਂ ਅਤੇ ਦਿਨ ਖਾ ਪੀ ਕੇ ਜਾਂ ਫਿਰ ਕੰਮਕਾਰ ਕਰਦੇ ਹਾਂ। ਇੰਜ ਕਰਦਿਆਂ ਕਰਦਿਆਂ ਸਾਰੀ ਜ਼ਿੰਦਗੀ ਗੁਜ਼ਰ ਜਾਂਦੀ ਹੈ, ਪਤਾ ਹੀ ਨਹੀਂ ਚੱਲਦਾ। ਆਪ ਜੀ ਫਰਮਾਉਂਦੇ ਹਨ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਜੀਵਨ ਵੇਸਟ, ਟੋਟਲ ਵੇਸਟ ਹੋ ਜਾਂਦਾ ਹੈ।
ਫਿਰ ਕੀਤਾ ਕੀ ਜਾਵੇ? ਸੂਹੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਹੀ ਫਰਮਾਉਂਦੇ ਹਨ, ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚਿਲਮ ਜੇ ਸਤਿਗੁਰ ਭਾਇਆ। ਮਨੁੱਖਾ ਜਨਮ ਬਹੁਤ ਦੁਰਲੱਭ ਹੈ। ਲੱਖਾਂ ਜੂਨਾਂ ਵਿੱਚ ਮਨੁੱਖਾ ਜਨਮ ਬੜੀ ਮੁਸ਼ਕਲ ਦੇ ਨਾਲ ਮਿਲਦਾ ਹੈ, ਪਰ ਇਸ ਦੀ ਸਮਝ ਉਹੀ ਮਨੁੱਖ ਜਾਣਦਾ ਹੈ ਜੋ ਗੁਰੂ ਦੇ ਨਾਲ ਡੂੰਘੀ ਸਾਂਝ ਪਾ ਲਵੇ। ਫਿਰ ਉਸ ਮਨੁੱਖ ਦਾ ਮਨ ਅਤੇ ਤਨ ਪ੍ਰਭੂ ਪ੍ਰੇਮ ਦੇ ਗੂੜ੍ਹੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਫਿਰ ਜਦ ਉਹ ਸੰਸਾਰ ਤੋਂ ਵਿਦਾ ਵੀ ਹੁੰਦਾ ਹੈ ਤਾਂ ਆਪਣਾ ਜਨਮ ਸਫਲ ਕਰਕੇ ਅਤੇ ਜਦ ਦਰਗਾਹ ਪਹੁੰਚਦਾ ਹੈ ਤੇ ਉੱਥੇ ਵੀ ਉਸ ਦੀ ਇੱਜ਼ਤ ਹੁੰਦੀ ਹੈ। ਗੁਰਵਾਕ ਹੈ, ਚੱਲੈ ਜਨਮ ਸਵਾਰ ਵਖਰ ਸੱਚ ਲੈ, ਪਤ ਪਾਏ ਦਰਬਾਰ ਸਤਿਗੁਰ ਸ਼ਬਦ ਪੈ। ਪਤ ਦਾ ਭਾਵ ਹੁੰਦਾ ਹੈ ਇੱਜ਼ਤ। ਉਸ ਮਨੁੱਖ ਨੂੰ ਇੱਜ਼ਤ ਮਿਲਦੀ ਹੈ ਜੋ ਇੱਥੇ ਗੁਰੂ ਦੇ ਦੱਸੇ ਉਪਦੇਸ਼ ਦੇ ਉੱਤੇ ਚੱਲਦਾ ਹੈ। ਦੂਜੇ ਪਾਸੇ ਹਮੇਸ਼ਾ ਮਨ ਦੀ ਮੰਨਣ ਵਾਲੇ ਮਨਮੁਖ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਹ ਹਮੇਸ਼ਾ ਭੁਲੇਖਿਆਂ ਦੇ ਵਿੱਚ ਹੀ ਫਸਿਆ ਰਹਿੰਦਾ ਹੈ। ਅਸਲ ਸੱਚ ਭਾਵ ਪਰਮਾਤਮਾ ਦੇ ਨਾਲ ਉਸ ਦੀ ਸਾਂਝ ਨਹੀਂ ਬਣਦੀ ਅਤੇ ਉਸ ਦੇ ਬਾਡੀ ਅਤੇ ਮਾਈਂਡ ਵਿਛੋੜੇ ਕਾਰਨ ਖੁਆਰ ਹੀ ਹੁੰਦਾ ਹੈ। ਮਨਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ, ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ। ਅਜਿਹੇ ਮਨੁੱਖ ਦਾ ਹੀਰੇ ਜੈਸਾ ਜਨਮ ਤੇ ਹੈ, ਪਰ ਉਸ ਦਾ ਕੌਡੀ ਵੀ ਮੁੱਲ ਨਹੀਂ ਪੈਂਦਾ। ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਹਨ, ਭਲੋ ਸਮੋ ਸਿਮਰਨ ਕੀ ਬਰੀਆ, ਸਿਮਰਤ ਨਾਮ ਭੈ ਪਾਰ ਉਤਰੀਆ। ਇਹ ਮਨੁੱਖਾ ਜਨਮ ਹੀ ਸਿਮਰਨ ਦਾ ਵੇਲਾ ਹੈ। ਸਿਮਰਨ ਦੀ ਬਰਕਤ ਦੇ ਨਾਲ ਪ੍ਰਭੂ ਦੇ ਨਾਲ ਕਨੈਕਸ਼ਨ ਜੁੜਦਾ ਹੈ ਅਤੇ ਸੰਸਾਰ ਦੇ ਸਾਰੇ ਡਰ ਦੂਰ ਹੋ ਜਾਂਦੇ ਹਨ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਮਨੁੱਖਾ ਜਨਮ ਹੀ ਇੱਕ ਐਸਾ ਸਮਾਂ ਹੈ ਜਦ ਧਰਤੀ ਦੇ ਪਾਲਕ ਗੋਬਿੰਦ ਨੂੰ ਮਿਲਿਆ ਜਾ ਸਕਦਾ ਹੈ। ਇਹ ਕਿਸੇ ਹੋਰ ਜੀਵਨ ਦੇ ਵਿੱਚ ਸੰਭਵ ਨਹੀਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰ ਖੁਸ਼ੀ ਦੀ ਗੱਲ ਤਾਂ ਇਹ ਹੈ ਕਿ ਗੁਰਮਤਿ ਭਗਤੀ ਲਈ ਨਾ ਤਾਂ ਘਰ-ਬਾਰ ਛੱਡਣ ਦੀ ਲੋੜ ਹੈ, ਨਾ ਕੰਮਕਾਰ ਛੱਡਣ ਦੀ, ਨਾ ਪਰਿਵਾਰ ਤਿਆਗਣ ਦੀ ਲੋੜ ਹੈ, ਨਾ ਮਾਇਆ ਤਿਆਗਣ ਦੀ। ਅਮੀਰੀ, ਸੋਹਣੇ ਘਰ, ਗੱਡੀਆਂ ਗੁਰਮਤਿ ਭਗਤੀ ਵਿੱਚ ਪ੍ਰਵਾਨ ਹਨ, ਅਲਾਉਡ ਹਨ, ਜੇਕਰ ਸਾਹਿਬ ਮਨੁ ਨਾ ਵਿਸਰੈ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਉਪਦੇਸ਼ ਹੈ, ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ, ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ, ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਤਿਨ ਕੇ ਤੁਰੇ ਜੀਨ ਖੁਰਗੀਨ ਸਭ ਪਵਿੱਤ ਹੈ, ਜਿਨੀ ਗੁਰਮੁਖ ਸਿੱਖ ਸਾਧ ਸੰਗ ਚੜ੍ਹ ਜਾਤੇ। ਜਦੋਂ ਉੱਚਾ ਰੁਤਬਾ, ਧਨ ਦੌਲਤ ਡਿਸਕ੍ਰਿਮੀਨੇਸ਼ਨ ਜਾਂ ਫਿਰ ਅਹੰਕਾਰ ਦਾ ਕਾਰਨ ਨਾ ਬਣੇ, ਸਭ ਵਿੱਚ ਪਰਮਾਤਮਾ ਵੇਖੇ, ਉੱਚੇ ਨੀਵੇਂ ਮੇਲ ਫੀਮੇਲ ਦਾ ਡਿਸਕ੍ਰਿਮੀਨੇਸ਼ਨ ਖਤਮ ਹੋ ਜਾਵੇ, ਫਿਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਹੀਰੇ ਜੈਸਾ ਜਨਮ ਹੈ, ਅਰਥ ਭਰਪੂਰ ਹੋ ਨਿਬੜੇਗਾ। ਚੱਲੈ ਜਨਮ ਸਵਾਰ ਵਖਰ ਸੱਚ ਲੈ, ਪਤ ਪਾਏ ਦਰਬਾਰ ਸਤਿਗੁਰ ਸ਼ਬਦ ਪੈ। ਆਸ ਕਰਦੇ ਹਾਂ Understanding Gurbani ਦੀ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.